ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜੇ ਕਿੰਗ ਨੂੰ ਚੇਤਾਵਨੀ ਆ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਵੱਲੋਂ। ਇਹ ਬਹੁਤ ਬੇਅਦਬੀਆਂ ਕਰ ਰਿਹਾ ਧਰਮ ਦੀਆਂ। ਇਹਨੇ ਇੱਕ ਇਹਦੀ ਵੀਡੀਓ ਆਈ ਆ, ਜਿਹਦੇ ਵਿੱਚ ਇਹ ਕਿਤੇ ਬੈਠੇ ਆ ਤੇ ਉੱਥੇ ਇਹਨਾਂ ਦਾ ਦਾਰੂ ਛਿੱਕਾ ਚੱਲਦਾ ਹੈ ਤੇ ਪੈਗ ਲਾਉਣ ਡਿਆ ਇੱਕ ਬੰਦਾ ਸਰਦਾਰ ਆ ਦਾੜ੍ਹੀ ਵਾਲਾ, ਤੇ ਉਹਨੂੰ ਕਹਿੰਦਾ ਵੀ ਇਹ ਗੁਰੂ ਨਾਨਕ ਆ ਤੇ ਨਾਲ ਦੇ ਦੂਜੇ ਨੂੰ ਇਹ ਮਰਦਾਨਾ ਕਹਿ ਰਿਹਾ। ਇਹ ਜਿਹੜੀਆਂ ਹਰਕਤਾਂ ਵਾ ਇਹਦੀਆਂ, ਇਹ ਨਾ ਬਰਦਾਸ਼ਤ ਹੋਣ ਵਾਲੀਆਂ ਹਰਕਤਾਂ ਕਰ ਰਿਹਾ ਏ। ਤੇ ਬਹੁਤ ਥਾਵਾਂ ਤੋਂ ਇਹਦੇ ਫੋਨ ਆ ਰਹੇ ਆ ਦਲ ਪੰਥ ਨੂੰ, ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਨੂੰ। ਬਹੁਤ ਸੰਗਤਾਂ ਫੋਨ ਕਰ ਰਹੀਆਂ ਵਾ ਵੀ ਇਹ ਧਰਮਾਂ ਦੀ ਬੇਅਦਬੀ ਕਰਦਾ, ਇਹਨੇ ਸਿੱਖ ਧਰਮ ਨੂੰ ਵੀ ਨਹੀਂ ਬਖਸ਼ਿਆ ਤੇ ਹਿੰਦੂ ਧਰਮ ਨੂੰ ਵੀ ਨਹੀਂ ਬਖਸ਼ਿਆ। ਹੁਣ 21 ਤਰੀਕ ਨੂੰ ਇਹਨੇ ਕੋਈ ਪ੍ਰੋਗਰਾਮ ਰੱਖਿਆ ਜਿਹਦੇ ਵਿੱਚ ਇਹ ਬੀਬੀ ਉਹ ਜਇਆ ਕਿਸ਼ੋਰੀ ਆ ਜਿਹੜੀ, ਉਹ ਪ੍ਰਵਚਨ ਕਰਦੀ ਆ, ਪ੍ਰਚਾਰ ਕਰਦੀ ਆ ਹਿੰਦੂ ਮਤ ਦਾ। ਤੇ ਚਲੋ ਅਸੀਂ ਸਤਿਕਾਰ ਕਰਦੇ ਆ ਸਾਰਿਆਂ ਦਾ ਹੀ। ਬੇਨਤੀ ਆ ਵੀ ਉਸ ਬੀਬੀ ਦੇ ਖਿਲਾਫ ਵੀ ਇਹਨੇ ਵੱਧ ਘੱਟ ਬੋਲਿਆ, ਇਹਦੀਆਂ ਰਿਕਾਰਡਿੰਗਾਂ ਹੈਗੀਆਂ ਵੀ ਜਿੱਥੇ ਇਹਨੇ ਆਣ ਕੇ ਕੋਈ ਪ੍ਰੋਗਰਾਮ ਕਰਨਾ, ਉੱਥੇ ਰਾਤ ਨੂੰ ਇਹਨੇ ਮੇਰੇ ਨਾਲ ਪੈਣਾ, ਐਦਾਂ ਦੇ ਬਚਨ ਇਹ ਕਰਦਾ। ਤੇ ਬੇਨਤੀ ਆ ਦਲ ਪੰਥ ਵੱਲੋਂ, ਬੇਨਤੀ ਨਹੀਂ ਕਿ ਚੇਤਾਵਨੀ ਆ, ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਜਿੰਨੀ ਛੇਤੀ ਹੋ ਸਕਦਾ ਵਾ ਇਹ ਤੇ ਪਰਚਾ ਕਰਕੇ ਇਹਨੂੰ ਅੰਦਰ ਕਰੋ। ਇਹ ਜਿਹੜੀਆਂ ਹਰਕਤਾਂ ਕਰਨ ਡਿਆ ਵਾ, ਇਹਨੇ ਪੰਜਾਬ ਨੂੰ ਅੱਗ ਲਾ ਦੇਣੀ ਆ, ਲਾਂਬੂ ਲਾ ਦੇਣਾ ਇਹਨੇ, ਕਿਉਂਕਿ ਜਿਹੜਾ ਪੰਜਾਬ ਆ ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਤੇ ਜਿਨ ਸੰਸਾਰ ਉਪਾਇਆ ਸਿਰੇ ਸਿਰ ਧੰਦੇ ਲਾਇਆ, ਦੇਖੇ ਕੀਤਾ ਆਪਣਾ ਕਰ ਕੁਦਰਤ ਪਾਸਾ ਢਲ ਜੀਓ। ਪ੍ਰਮਾਤਮਾ ਨੇ ਸੰਸਾਰ ਉਪਾਇਆ, ਕੋਈ ਚਰਚ ਨੂੰ ਮੰਨਦਾ ਹੈ, ਕੋਈ ਮਸਜਿਦੇ ਜਾਂਦਾ ਹੈ, ਕੋਈ ਗੁਰਦੁਆਰੇ ਜਾਂਦਾ ਤੇ ਕੋਈ ਮੰਦਿਰ ਨੂੰ। ਆਪੋ ਆਪਣੇ ਧਰਮ ਜਿਹੜੇ ਆ ਸਾਰੇ ਹੀ ਸਤਿਕਾਰਯੋਗ ਆ, ਕਿਸੇ ਧਰਮ ਦੇ ਆਪਾਂ ਖਿਲਾਫ ਨਹੀਂ ਗੇ। ਪਰ ਜਿਹੜੀਆਂ ਇਹਦੀਆਂ ਹਰਕਤਾਂ ਵਾ ਇਹ ਅੱਗ ਲਾਉਣ ਵਾਲੀਆਂ, ਦਰਬਾਰ ਸਾਹਿਬ ਜਾ ਕੇ ਉੱਥੇ ਜੈ ਮਾਤਾ ਦੀ, ਜੈ ਮਾਤਾ ਦੀ ਉੱਥੇ ਨਾਅਰੇ ਲਾਉਂਦਾ। ਵੇਖੋ, ਮੰਦਿਰ ਦੇ ਵਿੱਚ ਜਾ ਕੇ ਕੋਈ ਜੈਕਾਰਾ ਨਹੀਂ ਛੱਡ ਸਕਦਾ, ਮਸਜਿਦ ਵਿੱਚ ਜਾ ਕੇ ਆਪਾਂ ਉੱਥੇ ਕੋਈ ਕੁਰਾਨ ਗੀਤਾ ਰਾਮ ਰਾਮ ਨਹੀਂ ਕਹਿ ਸਕਦੇ, ਪਰ ਇਹਨੇ ਉੱਥੇ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਜਾ ਕੇ ਜਿਹੜੀਆਂ ਇਹ ਹਰਕਤਾਂ ਕਰ ਰਿਹਾ ਵਾ, ਇਹ ਹਰਕਤਾਂ ਜਿਹੜੀਆਂ ਵਾ, ਇਹ ਤੇ ਹਰਕਤਾਂ ਤੇ ਵੈਸੇ ਇਹਦੀਆਂ ਸੋਧਾ ਲਾਉਣ ਵਾਲੀਆਂ ਵਾ ਵੀ ਇਹਨੂੰ ਫੜ ਕੇ ਚੰਗੀ ਤਰ੍ਹਾਂ ਤੇ ਇਹਦੇ ਵਿੱਚੋਂ ਜਿਹੜੇ ਭੂਤ ਆ ਉਹ ਕੱਢੇ ਜਾਣ। ਜੇ ਇਹ ਹਰਕਤਾਂ ਤੋਂ ਬਾਜ਼ ਨਾ ਆਇਆ ਜਾਂ ਪ੍ਰਸ਼ਾਸਨ ਨੇ ਇਹ ਤੇ ਬਣਦੀ ਕਾਰਵਾਈ ਨਾ ਕੀਤੀ ਤੇ ਇਹਦੇ ਵਿੱਚ ਵੜੇ ਜਿਹੜੇ ਭੂਤ ਆ ਉਹ ਦਲ ਪੰਥ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਕੱਢੂਗਾ। ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ, ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।